ਰੋਟੀ ਲਾ ਦੇ। ਲੈ ਤੂੰ ਨੌ ਪਾਰਸ ਲਾਈ ਜਾਂਦੀ ਆ, ਮੇਲੇ ਜਾਣਾ? ਖੇਤ ਕਪੈਣ ਚੱਲੀ ਜਾਂਦੀ ਹੈਗੀ।
ਚੱਲੀ ਜਾਣ ਦੇ, ਆਪਣਾ ਤਾਂ ਠੇਕਾ ਕਰਿਆ ਹੋਇਆ।
ਨਹੀਂ ਜੇ 15 20 ਰੋਟੀਆਂ ਲਾ ਦੇਂਗੀ, ਤੇਰੇ ਹੱਥ ਟੁੱਟ ਜਾਣਗੇ।
ਤੂੰ ਵੀ ਜਮਾ ਝੁੱਡੂ ਆ। ਜਦੋਂ ਆਪਾਂ ਅਗਲੇ ਨਾਲ ਉੱਕਾ ਬੁੱਕਾ ਨਿਮੇੜਤਾ, ਰੋਟੀਆਂ ਦਾ ਕੀ ਮਤਲਬ ਆ?
ਨੀ ਮੋਟੇ ਦਿਮਾਗ ਦੀ ਏ, ਹਰੇਕ ਬੰਦੇ ਨੂੰ ਮਤਬਲ ਲਈ ਨਹੀਂ ਵਰਤੀਦਾ। ਨਾਲੇ ਉਹ ਤੇਰੇ ਮਾਸੜ ਕਿਹੜਾ ਆਪਣੇ ਖੇਤਾਂ 'ਚ ਰੋਜ਼ ਕਪੈਣ ਲਈ ਫਿਰਦੇ ਨੇ? 6 ਮਹੀਨਿਆਂ ਬਾਅਦ ਆਉਂਦੇ ਨੇ ਵਿਚਾਰੇ। ਜੇ 2 ਦਿਨ ਰੋਟੀਆਂ ਲਾ ਦੇਂਗੀ, ਤੈਨੂੰ ਫਾਹਾ ਪੈ ਜਾਊਗਾ। ਕਾਮਲੀਏ, ਜੇ ਆਪਾਂ ਉਹਨਾਂ ਦੀ 2 ਦਿਨ ਵਧੀਆ ਸੇਵਾ ਕਰ ਲਾਂਗੇ, ਤੇਰੀ 100 ਥਾਵੇਂ ਜਾ ਕੇ ਸੋਭਾ ਕਰਨਗੇ ਵੀ ਫਲਾਣੇ ਨੂੰ ਨੇ ਰੋਟੀ ਟੁੱਕ ਵਧੀਆ ਖਵਾਇਆ।
ਜੇ ਮੈਂ ਰੋਟੀ ਟੁੱਕ ਨਾ ਬਣਾ ਕੇ ਦਿੱਤਾ, ਫੇਰ ਕੀ ਕਰਨਗੇ?
ਫਿਰ ਉਹਨਾਂ ਨੇ ਕੀ ਕਰਨਾ ਹੈ? ਜਿੱਥੇ ਹੋਰਾਂ ਦੇ ਫੁੱਲ ਪਾਉਂਦੇ ਨੇ, ਉੱਥੇ ਤੇਰੇ ਪਾ ਦੇਣਗੇ।
ਇਹ ਫੁੱਲ ਪਾਉਣਾ ਕਿਹਨੂੰ ਕਹਿੰਦੇ ਨੇ?
ਫੁੱਲ ਪਾਉਣਾ ਇਹਨਾਂ ਦੀ ਭਾਸ਼ਾ 'ਚ ਗਾਲਾਂ ਕੱਢਣ ਨੂੰ ਕਹਿੰਦੇ ਨੇ, ਜਿਹੜੇ ਆਪਣੇ ਵਰਗੇ ਰੋਟੀ ਨਹੀਂ ਪੁੱਛਦੇ।
ਚੱਲ ਲੈ ਜਾ ਰੋਟੀ, ਮੈਂ ਆਟਾ ਗੁੰਨਦੀ ਆ।
ਗੁੰਨ ਲੈ, ਗੁੰਨ ਲੈ, ਕਿ ਫੁੱਲ ਪਵਾਉਣੇ ਨੇ।